ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ,
ਨਾਮ ਵੀਰੇ ਸੰਦੀਪ ਆ, ਪਿੰਡ ਮੱਝੂ ਕਾ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
ਬਾਹਠ ਅੱਠ ਸੌ ਚਾਰ ਤਰਤਾਲੀ ਸੱਤ ਸਤਾਨਵੇਂ ਵੀਰੇ।
ਬਾਹਠ ਅੱਠ ਸੌ ਚਾਰ ਤਰਤਾਲੀ ਸੱਤ ਸਤਾਨਵੇਂ।
ਹੂੰ
ਅੱਜ ਆਪਾਂ ਤਿੰਨ ਵੜਾ ਦਿਖਾਵਾਂਗੇ। ਪਹਿਲੇ ਨੰਬਰ ਤੇ ਜਿਹੜੀ ਆਪਣੀ ਬੈੜ ਸੂਈ ਵੇ ਤਾਜੀ, ਇਹ ਆ ਗਈ ਆਪਣੀ ਜਰਸੀ 'ਚ ਹਨਾ।
ਹਾਂਜੀ ਬਾਈ। ਇਹ ਜਰਸੀ ਵੀਰੇ, ਉਹ ਮੋੜੀਆਂ ਮੋਟੀਆਂ ਜਿਹੀਆਂ ਵੀਰੇ ਰਹਿ ਜਾਂਦੀਆਂ।
ਮਾੜੇ ਮਾੜੇ ਫੋਟੋਆਂ ਜ਼ਰੂਰ ਆ ਹਨਾ। ਠੀਕ ਆ, ਕਦੋਂ ਕੁ ਸੂਈ ਹੈ?
ਇਹ ਵੀਰੇ ਰਾਤ ਸੂਈ ਆ, ਬੱਚਾ ਵੀਰੇ ਯਾਰ, ਜੇਰ ਦੀ ਗਾਰੰਟੀ ਆ ਵੀਰੇ, ਉਹ ਪਈ ਅੰਦਰ।
ਬੱਚਾ ਕੀ ਦੇਦਾ ਨੇ? ਜੇਰ ਜੂ ਰੋਕਿਆ, ਸੂਆ ਸੂਈ ਆ।
ਪਹਿਲਾ
ਠੀਕ ਹੈ, ਕਿੰਨਾ ਕੁ ਦੁੱਧ ਪਾ ਦੂ ਅੰਦਾਜ਼ਾ ਇਹ?
ਚਾਰ ਦੰਦ ਆ। ਦੁੱਧ ਆਏ ਆ ਢਿੱਲੋਂ ਬਾਈ ਪਾਉਣ ਨੂੰ ਤਾਂ ਬਾਕੀ ਲੋਕਾਂ ਦੀ ਸੇਵਾ ਯਾਰ ਹਨਾ, ਕਹਿਣ ਨੂੰ ਤਾਂ ਚਾਹੇ ਵੀਹ ਕਿਲੋ ਕਹਦੇ ਉਹ ਵੀ ਥੋੜਾ ਬੱਚੀ ਨੂੰ, ਪਰ ਸਤਾਰਾਂ ਅਠਾਰਾਂ ਕਿਲੋ ਤੇ ਬੱਚੀ ਆਰਾਮ ਨਾਲ ਚੱਲੀ ਜਾਊ।
ਠੀਕ ਹੈ, ਠੀਕ ਹੈ ਵੀ ਸੋਲਾਂ ਸਤਾਰਾਂ ਤੋਂ ਪਾਰ ਵਾਲੀ ਬੱਚੀ ਹੈਗੀ ਆ।
ਹੈਗੀ ਆ ਹੈਗੀ ਆ, ਠੰਡੀ ਠੁੰਡੀ ਪੂਰੀ ਫੁੱਲ ਆ, ਕੋਈ ਐ ਨਹੀਂ ਲੈ।
ਠੀਕ ਹੈ, ਕੋਈ ਦਿੱਕਤ ਨਹੀਂ ਗੱਲ ਨਹੀਂ ਹਨਾ।
ਨਾ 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 ਨਾ, ਥਣ ਪੂਰਾ ਟੌਪ ਦਾ ਬਾਈ।
ਤੇ ਥਣ ਤੁਹਾਨੂੰ ਬਹੁਤ ਸੋਹਣਾ ਕੱਢਿਆ ਹਨਾ। ਸੋ ਵੀਰੋ ਥਣ ਦੇਖ ਸਕਦੇ ਨੇੜੇ ਤੋਂ, ਸੋਹਣਾ ਹੱਥੀ ਚਵਾਈ ਵਾਲਾ। ਸਵੇਰੇ ਚਵਾਈ ਕਰੀਏ, ਵਧੀਆ ਚਵਾਈ ਆ।
ਹਾਂ ਪੂਰੀ ਵਧੀਆ ਬਾਈ।
ਰੇਟ ਇਹਦਾ ਕੀ ਰੱਖਿਆ?
ਰੇਟ ਯਾਰ ਇਹਦਾ ਮੁੱਲ ਪੈਂਹਠ ਆ, ਤਰੇਹਠ ਦੀ ਬੱਚੀ ਦੇਵਾਂਗੇ ਬਸ, ਬਸ ਮਾੜਾ ਮੋਟਾ ਮਾਨਤਾ ਨਹੀਂ ਕਰਾਂਗੇ
ਮਾਨਤਾਨ ਹੋ ਜਾਊਗਾ। ਸੋ ਵੀਰੋ ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ, ਤੇ ਗੁਲਾਬੀ ਗੁਲਾਬੀ ਹਵਾਨਾ, ਕੱਦ ਕਾਠ ਜਿੰਦ ਜਾਨ ਬੈਠ ਤੇ ਸੋਹਣੀ ਆ।
ਬਾਈ। ਗੋਲੇ ਵਰਗੀ ਬੱਚੀ ਆ, ਕਿਸੇ ਪਾਸੇ ਲਿੱਸੀ ਨਹੀਂ, ਕਿਸੇ ਪਾਸੇ ਛੋਟੀ ਨਹੀਂ, ਬਾਕੀ ਠੰਡੀ ਠੁੰਡੀ ਲੈ ਚਾਹੇ ਐਂ ਬਹਿ ਜਾ ਬੈੱਡ ਦੇ ਵਿਚਾਲੇ।
ਠੀਕ ਹੈ, ਠੀਕ ਹੈ, ਕੋਈ ਦਿੱਕਤ ਨਹੀਂ ਕਿਸੇ ਗੱਲ ਦਾ।
ਨਾ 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 ਨਾ, ਭੋਰਾ ਵੀ ਨਹੀਂ ਬਾਈ।
ਠੀਕ ਹੈ, ਤਰੇਹਠ ਹਜ਼ਾਰ ਚ ਮਾੜਾ ਮੋਟਾ ਮਾਨਤਾਨ ਕਰ ਦਾਂਗੇ ਮੌਕੇ ਤੇ।
ਬਾਈ ਕਰ ਦਾਂਗੇ, ਪੰਜਾਬ ਵਾਲੀ ਆ ਵੀਰੇ, ਕੋਈ ਉਧਰ ਵਾਲੀ ਨਹੀਂ ਹੈਗੀ ਵੀ ਐ ਨਹੀਂ, ਛੋਟੀਆਂ ਆਈਆਂ।
ਠੀਕ ਹੈ, ਸੋ ਮੂੰਹੋਂ ਚਾਰ ਦੰਦ ਆ ਤੇ ਥਣ ਤੁਹਾਨੂੰ ਦੇਖੋ ਗੁਲਾਬੀ ਗੁਲਾਬੀ ਥਣ, ਦੁੱਧ ਦੀ ਐਵਰੇਜ ਸੋਲਾਂ ਸਤਾਰਾਂ ਕਿਲੋ, ਕੱਦ ਕਾਠ ਵਜਨ ਵਜੂਦ ਵਾਲੀ ਆ, ਲਿੱਸੀ ਨਾ ਵੀ ਕਿਸੇ ਪਾਸੇ ਨੂੰ, ਜੇਰ ਜੂਰ ਪੂਰੀ ਓਕੇ ਆ।
ਜੇਰ ਦੀ ਗਾਰੰਟੀ ਆ ਬਾਈ ਆਪਣੀ।
ਸੋ ਵੀਰੋ ਧਾਰਾ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਝੋਣਾ ਮੋਟਾ ਮੋਟਾ ਹਨਾ। ਤੇ ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਤਾਂ ਵੀ ਕੋਈ ਦਿੱਕਤ, ਪਰ ਆਪਾਂ ਨਿਆਣਾ ਪਾ ਕੇ ਦਿਖਾਤਾ।
ਨਾ ਨਾ ਨਾ, ਭੋਰਾ ਵੀ ਨਹੀਂ ਬਾਈ।
ਸੋ ਦੇਖੋ ਚੋਣ ਚ ਬਾਅਦ ਇੱਕ ਨੰਬਰ ਆ ਜਮਾ ਹਨਾ।
ਇਧਰੋਂ ਦਿਖਾ ਦੇ ਉਰੇ ਆ ਕੇ ਬੱਚੀ।
ਠੀਕ ਹੈ,
ਬਾਕੀ ਥਣ ਥੁਣ ਦੇਖ ਤੂੰ ਕਿੰਨਾ ਮੋਟਾ ਤੇ ਮੁੱਠੀ ਵਾਲਾ ਪੂਰਾ ਲੈ
ਠੀਕ ਹੈ, ਸਾਫ ਸੁਥਰਾ। ਸੋ ਚਵਾਈ ਦੇਖੋ ਜਮਾ ਇੱਕ ਨੰਬਰ ਹਨਾ।
ਪੂਰੀ ਬਾਈ। ਬਾਕੀ ਠੰਡੀ ਸੀ ਲੈਂਦੀ ਆ ਜਿੰਨੀ ਮਰਜ਼ੀ ਲੈ।
ਖੋਲ ਦੇ ਨਿਆਣਾ ਇਹਦਾ। ਤੇ ਬਾਈ ਜੀ ਦੂਜੇ ਨੰਬਰ ਤੇ ਆਪਾਂ ਡੱਬੀ ਬੱਚੀ ਦੇਖੀ ਜਾਂਦੇ ਬੈੜ,
ਇਹ ਵੀਰੇ ਬੈੜ ਹਜੇ ਕੱਚੀ ਆ ਹਫਤੇ ਦੀ, ਇਹ ਦੂਜਾ ਵੀਰੇ ਹਜੇ ਤਾਂ ਲਾਉਣ ਹੀ ਲੱਗੀ ਆ, ਬਹੁਤ ਵਧੀਆ ਲੇਬਲ ਲਾਉਣਾ ਇਹਨੇ ਹਜੇ।
ਕਿਹੜਾ ਸੂਆ ਸੂੰਦੀ ਆ? ਠੀਕ ਹੈ, ਹਫਤਾ ਸੂਣ ਚ ਲੈ ਜੂ ਹਨਾ।
ਹਾਂ ਮੌਜ ਨਾ ਬਾਈ।
ਕਿੰਨਾ ਕੁ ਦੁੱਧ ਪਾ ਦੂ ਐਸਟੀਮੇਟ ਇਹ?
ਦੁੱਧ ਵੀਰੇ ਪਾ ਦੂ ਪੱਚੀ ਛੱਬੀ ਕਿਲੋ।
ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਇਹਦਾ ਫੋਨ ਤੇ ਕਰਾਂਗੇ।
ਠੀਕ ਹੈ, ਗੱਪਣਾ ਸਾਰੇ ਦੇ ਫੋਨ ਤੇ।
ਹਾਂ ਗੱਭਣਾ ਦੋਨਾਂ ਦਾ ਫੋਨ ਤੇ।
ਠੀਕ ਹੈ, ਕਹਿੰਦਾ ਭਾ ਵੀ ਵੀਹ ਤੋਂ ਪਾਰ ਵਾਲੀ ਬੈੜ ਹੈਗੀ ਆ ਜਮਾ,
ਮੌਜ ਨਾ ਬਾਈ, ਵੱਡੀ ਬੈੜ ਆ ਯਾਰ, ਕੋਈ ਕਿਹੜਾ ਛੋਟੀ ਜੀ ਆ। ਬਾਕੀ ਫੇਸਬੁੱਕ ਦਿਖਾ ਦੇ ਬੈੜ ਦਾ।
ਤੇ ਰੇਟ ਬਾਜਬ ਹੋ ਜਾਵਾਂ।
ਰੇਟ ਜਾਇਜ਼ ਹੋਊ ਬਾਈ।
ਸੋ ਰੇਟ ਵੀਰ ਕਹਿੰਦਾ ਜਮਾ ਜੈਨੂਨ ਹੋਊਗਾ। ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਸੋਹਣੀ ਸਾਫ ਸੁਥਰੀ ਰਾਜੀ ਸਮੀ ਭਲੀ।
ਬਾਕੀ ਵੱਡੀ ਬੁੱਢੀ ਤੇਰੇ ਸਾਹਮਣੇ ਆ, ਬਾਕੀ ਠੰਡੀ ਸੀਲ ਬਹੁਤ ਆ ਗਾਂ ਲੈ ਲੈ।
ਠੀਕ ਹੈ, ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ ਹਨਾ। ਤੇ ਗੁਲਾਬੀ ਗੁਲਾਬੀ ਹਵਾਨਾ, ਹਫਤਾ ਖੰਡ ਜੇ ਕੱਢਦੀ,
ਹਜੇ ਤਾਂ ਬਾਈ ਇਹਨੇ ਬਹੁਤ ਸੋਹਣਾ, ਬਹੁਤ ਬਰੀਕੀ ਵਾਲਾ ਲੇਵਾ ਬੱਚੀ ਕੋਲੇ
ਕਹਿੰਦਾ ਚਾਲੀ ਪਰਸੈਂਟ ਹਵਾਨਾ ਬਣਾਉਣਾ ਹੋਰ ਹਲੇ।
ਬਣਾਉਣਾ ਬਾਈ ਹਜੇ ਤਾਂ।
ਠੀਕ ਹੈ, ਲੈ ਜਾ ਬੰਦੇ ਨੂੰ। ਤੇ ਬਾਈ ਜੀ ਤੀਜੇ ਨੰਬਰ ਤੇ ਆਪਾਂ ਜਿਹੜੀ ਗੱਭਣ ਬੈੜ ਦੇਖੀ ਜਾਂਦੇ ਆ ਜੀ,
ਇਹ ਬਾਈ ਸੂਆ ਹੋਊਗੀ ਤੀਜਾ।
ਠੀਕ ਹੈ, ਤੀਜਾ ਸੂਆ, ਕਿਆ ਇੱਕ ਦਿਨ ਲੈਂਦੀ ਆ ਸੂਣ ਦੇ?
ਹਾਂ, ਇਹ ਲੈ ਜੂ ਹਜੇ ਹਫਤਾ ਬਾਈ।
ਹਫਤਾ ਤੋਰ ਦੀ ਬਾਹਰ ਨੂੰ। ਕਿੰਨਾ ਦੁੱਧ ਪਾ ਦੂ ਐਸਟੀਮੇਟ ਜਾਏ?
ਦੁੱਧ ਬਾਈ ਬਾਈ ਤੇਈ ਕਿਲੋ ਬਾਅਦ ਹੋਏ ਤਾਂ ਕੱਚੀ ਕੱਚੀ ਹੈ ਯਾਰ।
ਠੀਕ ਹੈ, ਥਣ ਬੜਾ ਸੋਹਣਾ ਹੱਥੀ ਚ ਬਈ ਯਾਰ ਹਨਾ।
ਥਣ ਤਾਂ ਪੂਰਾ ਟੌਪ ਦਾ ਬਾਈ।
ਸੋ ਥਣ ਬੜਾ ਸੋਹਣਾ, ਥਣ ਦੇਖ ਸਕਦੇ ਨੇੜ ਤੋਂ। ਤੀਜਾ ਸੂਆ, ਦੁੱਧ ਦੀ ਐਵਰੇਜ ਤੇਈ ਚੌਵੀ ਪੱਚੀ ਵਾਲੀ ਇਹਦੀ ਵੀ ਹੈਗੀ ਆ ਜਮਾ।
ਹੈਗੀ ਬਾਈ, ਨਸਲ ਵਾਲੀ ਆ, ਕਿਹੜਾ ਕ੍ਰਾਸ ਆ ਯਾਰ।
ਠੀਕ ਹੈ, ਤੀਜਾ ਸੂਆ, ਰੇਟ ਹੋ ਜਾਏ ਹੁਣ ਜਮਾ।
ਬਾਕੀ ਫੇਸ ਦੇਖਦੇ ਕਿੱਡਾ ਪਿਆਰਾ। ਹਾਂ, ਰੇਟ ਜਾਇਜ਼ ਹੋਊ ਬਾਈ।
ਸੋ ਰੇਟ ਵੀਰ ਕਹਿੰਦਾ ਜਮਾ ਜੈਨੂਅਨ ਹੋਊਗਾ। ਤੀਜਾ ਸੂਆ ਵੈੜ ਸੂੰਦੀ ਪਈ ਆ, ਕੱਦ ਬੈੱਡ ਤੇ ਪਤਲੀ ਚਮੜੀ ਦੇ ਵਿੱਚ ਆ, ਰਾਜੀ ਸਮੀ ਪਲੀ ਬਹੁਤ ਆ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ ਤੇ ਹਫ਼ਤਾ ਕੁ ਲੈਂਦੀ ਪਈ ਆ।
ਬਾਕੀ ਠੰਡੀ ਠੁੰਡੀ ਬਹੁਤ ਆ ਲੈ। ਲੈ ਬਾਕੀ ਲੇਵਾ ਮੂਹਰ ਨੂੰ ਵੱਛੀ ਦਾ ਜ਼ਿਆਦਾ ਆ ਥੋੜਾ ਜਿਹਾ, ਮੂਹਰ ਨੂੰ ਕਰੂ ਡੇਢ ਫੁੱਟ ਲੇਵਾ ਮੂਹਰ ਨੂੰ।
ਸੋ ਦੇਖ ਸਕਦੇ ਲੇਵਾ ਵਗੈਰਾ ਸੋਹਣਾ ਸਾਫ ਤੇ ਬਾ ਤੇ ਬਾਕੀ ਚਾਰੂ ਵਗੈਰਾ ਪੂਰੀ ਫੁੱਲ ਆ।
ਪੂਰੀ ਫੁੱਲ ਬਾਈ।
ਸੋ ਚਾਰੂ ਵਗੈਰਾ ਬੈੜ ਪੂਰੀ ਫੁੱਲ ਆ। ਤੀਜਾ ਸੂਆ, ਰੇਟ ਬਿਲਕੁਲ ਵਾਜਬ ਹੋਊਗੀ, ਹੋਊਗਾ ਰੇਟ ਜਮਾ ਤੇ ਪਤਲੀ ਚਮੜੀ ਦੇ ਵਿੱਚ ਆ ਗਈ। ਤਿੰਨ ਬੜਾ ਦਿਖਾ ਦੇ, ਦੋ ਦਿਖਾ ਦੇ ਗੱਬਣਾ, ਇੱਕ ਦਿਖਾਤੀ ਜਰਸੀ ਪਹਿਲੇ ਨੰਬਰ ਤੇ ਤਾਜੀ ਸੂਈ ਵੀ, ਪਿੰਡ ਮੱਝੂ ਕੇ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।